ਸਤਿਗੁਰਾਂ ਨੇ ਬੰਧਨ ਕੱਟੇ ਨੇ। ਉਥੋਂ ਦੇ ਜਿਹੜੇ ਰਾਜੇ ਨੇ ਗਵਾਲੀਅਰ ਦੇ ਕਿਲ੍ਹੇ ਚੋਂ, ਉਹਨਾਂ ਨੂੰ ਕੈਦ ਤੋਂ ਛੁਡਾ ਕਰਕੇ ਤੇ ਉਹਨਾਂ ਦੀ ਬੰਦ ਖਲਾਸੀ ਕਰਾਉਣੀ ਕੀਤੀ ਹੈ। ਤੇ ਸੰਗਤ ਜੀ, ਅਸੀਂ ਸੋਚ ਲੈਂਦੇ ਹਾਂ ਕਿ ਅਸੀਂ ਤਾਂ ਆਜ਼ਾਦ ਹਾਂ, ਪਰ ਨਹੀਂ ਸੰਗਤ ਜੀ, ਜੇ ਅਸੀਂ ਸਤਿਗੁਰ ਤੋਂ ਪੁੱਛਣਾ ਕਰੀਏ ਤੇ ਅਸੀਂ ਵੀ ਗੁਲਾਮ ਹਾਂ, ਕਿਉਂਕਿ ਸਾਡੀ ਸੁਰਤ ਗੁਲਾਮ ਹੈ। ਅਸੀਂ ਪੰਜਾਂ ਵਿਕਾਰਾਂ ਦੇ ਅਧੀਨ ਹਾਂ। ਮਾਇਆ ਦੀ ਪਾਹ ਸਾਡੀ ਸੁਰਤ ਨੂੰ ਐਸੀ ਲੱਗੀ ਹੈ ਕਿ ਨਾਮ ਤੋਂ ਅਸੀਂ ਦੂਰ ਹੋ ਚੁੱਕੇ ਹਾਂ। ਕੋਈ ਵਿਰਲੇ ਸਰੀਰ ਨੇ ਜਿਹੜੇ ਨਾਮ ਦੀਆਂ ਰਹਿਮਤਾਂ ਲੈ ਕਰਕੇ ਸਤਿਗੁਰਾਂ ਤੋਂ ਅਸੀਸਾਂ ਬਖਸ਼ਿਸ਼ਾਂ ਨੂੰ ਲੈਣਾ ਕਰਦੇ ਨੇ। ਤੇ ਸੰਗਤ ਜੀ, ਆਪਾਂ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਜੋਦੜੀ ਕਰੀਏ ਕਿ ਜਿਵੇਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕੈਦੀ ਰਾਜਿਆਂ ਨੂੰ ਆਪ ਨੇ ਛਡਾਉਣਾ ਕੀਤਾ, ਬੰਧਨਾਂ ਨੂੰ ਕੱਟਣਾ ਕੀਤਾ, ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਸੁਰਤ ਦੇ ਬੰਧਨਾਂ ਨੂੰ ਕੱਟਣਾ ਕਰੋ, ਪੰਜਾਂ ਵਿਕਾਰਾਂ ਤੋਂ ਸਾਨੂੰ ਆਜ਼ਾਦੀ ਦਿਵਾਉਣੀ ਕਰੋ, ਲੋਭ ਲਾਲਚ ਤੋਂ ਉੱਪਰ ਉੱਠ ਕਰਕੇ ਅਸੀਂ ਤੇਰੀਆਂ ਰਹਿਮਤਾਂ ਨਾਮ ਦੀਆਂ ਦਾਤਾਂ ਪ੍ਰਾਪਤ ਕਰ ਸਕੀਏ। ਸਤਿਗੁਰ ਬੇਅੰਤ ਹੈ, ਝੋਲੀਆਂ ਭਰ ਦੇਗਾ। ਜਹਾਂਗੀਰ ਨੇ ਸੰਗਤ ਜੀ ਜਿਸ ਤਰ੍ਹਾਂ ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕਰਕੇ ਸ਼ਹੀਦ ਕਰਨਾ ਕੀਤਾ, ਦੇਗ ਦੇ ਉਬਾਲੇ ਦਿੱਤੇ ਗਏ ਨੇ ਤੇ ਤੀਜੇ ਦਿਨ ਸਤਿਗੁਰਾਂ ਨੇ ਆਪਣੇ ਪੰਜ ਭੌਤਿਕ ਸਰੀਰ ਨੂੰ ਤਿਆਗਣਾ ਕੀਤਾ। ਤੇ ਉਸੇ ਲੀਹ ਤੇ ਚੱਲਦੇ ਹੋਏ ਸੰਗਤ ਜੀ, ਜਹਾਂਗੀਰ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੰਦੇਸ਼ਾ ਭੇਜਣਾ ਕੀਤਾ ਕਿ ਸਤਿਗੁਰ ਜੀ, ਤੁਸੀਂ ਸਾਡੇ ਕੋਲ ਆਓ ਇੱਕ ਵਾਰ, ਅਸੀਂ ਵੀ ਤੁਹਾਡੇ ਦਰਸ਼ਨ ਕਰਨੇ ਚਾਹੁੰਦੇ ਹਾਂ, ਤੁਹਾਡੀ ਸੰਗਤ ਕਰਨੀ ਚਾਹੁੰਦੇ ਹਾਂ। ਰਾਜਾ ਚਲਾਕ ਬਹੁਤ ਹੁੰਦਾ ਹੈ ਸੰਗਤ ਜੀ, ਤੇ ਡਰਪੋਕ ਵੀ ਬਹੁਤ ਹੁੰਦਾ ਹੈ, ਤੇ ਕੰਨਾਂ ਦਾ ਵੀ ਕੱਚਾ ਹੁੰਦਾ ਹੈ, ਭਾਵੇਂ ਉਹ ਕੋਈ ਰਾਜਾ ਵੀ ਕਿਉਂ ਨਾ ਹੋਵੇ।
ਤੇ ਇਹਨੇ ਅਹਿਲਕਾਰਾਂ ਦੀ ਸਲਾਹ ਦੇ ਨਾਲ ਸਤਿਗੁਰਾਂ ਨੂੰ ਇਹ ਬਚਨ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਕੈਦ ਕਰਨਾ ਹੈ। ਸਤਿਗੁਰਾਂ ਨੂੰ ਬਚਨ ਕਰ ਰਿਹਾ ਹੈ, ਸਤਿਗੁਰ ਜੀ ਤੁਸੀਂ ਸਾਡੇ ਕੋਲ ਆਓ ਤੇ ਸਾਡੇ ਪਾਰ ਉਤਾਰੇ ਨੂੰ ਕਰਨਾ ਕਰੋ। ਤੇ ਇਹ ਘਰ ਸੰਗਤ ਜੀ ਐਸਾ ਹੈ, ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਜਿਹੜਾ ਕੋਈ ਬੇਨਤੀ ਕਰਦਾ ਹੈ ਉਹਦੀ ਬੇਨਤੀ ਪ੍ਰਵਾਨ ਕੀਤੀ ਜਾਂਦੀ ਹੈ, ਸੋਚ ਭਾਵੇਂ ਪਿੱਛੇ ਕੁਛ ਵੀ ਕਿਉਂ ਨਾ ਹੋਵੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਹਾਂਗੀਰ ਨੂੰ ਕਹਿੰਦੇ ਨੇ ਕਿ ਅਸੀਂ ਆਵਾਂਗੇ। ਤੇ ਇਸੇ ਹੀ ਤਰ੍ਹਾਂ ਸਤਿਗੁਰਾਂ ਨੇ ਆਪਣੀਆਂ ਫੌਜਾਂ ਲਾਮ ਲਸ਼ਕਰ ਨਾਲ ਲਏ ਨੇ। ਸੰਗਤ ਜੀ, ਨਗਾਰੇ ਤੇ ਧੌਂਸਿਆਂ ਦੀ ਚੋਟ ਤੇ ਸਤਿਗੁਰਾਂ ਨੇ ਲਾਹੌਰ ਜਾ ਕਰਕੇ ਡੇਰੇ ਲਾਉਣੇ ਕੀਤੇ ਨੇ। ਤੇ ਜਦੋਂ ਸਤਿਗੁਰ ਜੀ ਤੇ ਸੰਗਤ ਆ ਕਰਕੇ ਆਪਣੇ ਡੇਰਿਆਂ ਵਿੱਚ ਬੈਠ ਗਈ ਹੈ ਤੇ ਜਹਾਂਗੀਰ ਨੇ ਚਲਾਕੀ ਖੇਡਦੇ ਹੋਏ ਸਤਿਗੁਰਾਂ ਨੂੰ ਬਚਨ ਕੀਤੇ ਕਿ ਸਤਿਗੁਰੂ ਜੀ ਸਾਨੂੰ ਦੋ ਲੱਖ ਰੁਪਏ ਦਾ ਹਰਜਾਨਾ ਦਿਓ ਤੁਸੀਂ ਮਾਇਆ ਦੇ ਰੂਪ ਵਿੱਚ, ਜਿਹੜਾ ਅਸੀਂ ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈਣਾ ਟੈਕਸ ਕੀਤਾ ਸੀ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਇਸ ਸਿਧਾਂਤ ਨੂੰ ਸੰਗਤ ਜੀ ਅਸੀਂ ਹਿਰਦੇ 'ਚ ਵਸਾਉਣਾ ਹੈ। ਅੱਗੋਂ ਸਤਿਗੁਰ ਜੀ ਕੀ ਕਹਿ ਰਹੇ ਨੇ? ਸਤਿਗੁਰਾਂ ਨੇ ਇਸ ਰਾਜੇ ਦੇ ਭੈ ਨੂੰ ਲੈਣਾ ਨਹੀਂ ਕੀਤਾ ਹੈ ਤੇ ਸਤਿਗੁਰ ਜੀ ਕਹਿੰਦੇ ਨੇ, ਭਾਈ ਨਾ ਪੰਜਵੇਂ ਪਾਤਸ਼ਾਹ ਨੇ ਦਿੱਤਾ ਤੇ ਨਾ ਅਸੀਂ ਦੇਣੇ ਨੇ ਇਹੋ ਜਿਹੇ ਟੈਕਸ ਤੇਰੇ ਫਜ਼ੂਲ ਦੇ, ਇਹ ਸੰਗਤ ਦੀ ਮਾਇਆ ਹੈ। ਤੇ ਜਹਾਂਗੀਰ ਦੇ ਕੰਨ ਢਿੱਲੇ ਹੋ ਗਏ ਨੇ ਸੰਗਤ ਜੀ, ਖਲਕਤ ਦੇ ਰਾਜੇ ਦੇ ਦਰਬਾਰ ਦੇ ਬਾਹਰ ਖੜ ਕੇ ਬਚਨ ਕਰਨੇ ਬਹੁਤ ਵੱਡੀ ਇਤਿਹਾਸਕ ਘਟਨਾ ਹੈ। ਅਹਿਲਕਾਰਾਂ ਨੇ ਜਹਾਂਗੀਰ ਨੂੰ ਸਮਝਾਉਣਾ ਕੀਤਾ, ਹੇ ਜਹਾਂਗੀਰ, ਇਹ ਮੀਰੀ ਪੀਰੀ ਦਾ ਮਾਲਕ ਹੈ, ਪੰਜਵੇਂ ਪਾਤਸ਼ਾਹ ਦਾ ਜਿਹੜਾ ਭੁਲੇਖਾ ਹੈ ਉਹਨੂੰ ਮਨ ਵਿੱਚੋਂ ਕੱਢਣਾ ਕਰ ਦੇ, ਤੈਨੂੰ ਤੇ ਤੇਰੀ ਸਲਤਨਤ ਨੂੰ ਵੇਂਹਦਿਆਂ ਵੇਂਹਦਿਆਂ ਤਬਾਹ ਕਰ ਦੇਵੇਗਾ।
ਕਿਉਂਕਿ ਇਹ ਮਾਲਕ ਹੈ ਪੀਰੀ ਦੇ ਨਾਲ ਨਾਲ ਮੀਰੀ ਦਾ ਵੀ ਮਾਲਕ ਹੈ। ਜੰਗਾਂ ਯੁੱਧਾਂ ਨੂੰ ਲੜਨਾ, ਅਖਾੜਿਆਂ ਵਿੱਚ ਘੋਲ ਕੁਸ਼ਤੀਆਂ ਕਰਾਉਣੀਆਂ, ਤਖਤਾਂ ਦੀ ਸਿਰਜਣਾ ਕਰਨੀ, ਸ਼ਸਤਰਾਂ ਨਾਲ ਖੇਡਣਾ ਇਹਦਾ ਤੇ ਇਹਦੇ ਸਿੱਖਾਂ ਦਾ ਕੰਮ ਹੈ। ਤੇ ਸੰਗਤ ਜੀ, ਅਸੀਂ ਇੱਥੇ ਬਹੁਤ ਹੀ ਧਿਆਨ ਨਾਲ ਬਚਨ ਨੂੰ ਸਾਂਭ ਕੇ ਰੱਖਣਾ ਹੈ ਕਿ ਕੱਲ੍ਹ ਦੀ ਅਜੇ ਗੱਲ ਹੈ, ਪੰਜਵੇਂ ਗੁਰਦੇਵ ਨੂੰ ਸ਼ਹੀਦ ਕੀਤਾ ਗਿਆ ਹੈ ਜਹਾਂਗੀਰ ਵੱਲੋਂ, ਤੇ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਉਹਦੇ ਦਰਬਾਰ ਦੇ ਬਾਹਰ ਖੜੇ ਹੋ ਕੇ ਕਹਿ ਰਹੇ ਨੇ ਕਿ ਕੋਈ ਟੈਕਸ ਨਹੀਂ, ਇਹ ਆਪਦੀਆਂ ਫਜ਼ੂਲ ਦੀਆਂ ਗੱਲਾਂ ਬੰਦ ਕਰ ਦੇ। ਬਹੁਤ ਵੱਡੀ ਇਤਿਹਾਸਕ ਘਟਨਾ ਹੈ। ਇੱਥੋਂ ਸੰਗਤ ਜੀ ਅਸੀਂ ਸਬਕ ਲੈਣਾ ਹੈ ਕਿ ਕੱਲ੍ਹ ਅਜੇ ਇੰਨੀ ਵੱਡੀ ਘਟਨਾ ਹੋਈ ਹੈ, ਧਰਤੀ ਦੀ ਸਭ ਤੋਂ ਵੱਡੀ ਘਟਨਾ, ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਹੈ, ਤੇ ਦਿਨਾਂ ਦੇ ਵਿੱਚ ਹੀ ਖਾਲਸੇ ਨੇ ਆਪਣੇ ਰੂਪ ਦੇ ਨਾਲ ਨਾਲ ਜਿੱਥੇ ਮੀਰੀ ਦੀਆਂ ਤਲਵਾਰਾਂ ਪਾਈਆਂ ਸੀ, ਉੱਥੇ ਪੀਰੀ ਦੀਆਂ ਦੋ ਤਲਵਾਰਾਂ ਪਾਉਣੀਆਂ ਕੀਤੀਆਂ ਨੇ ਤੇ ਹਕੂਮਤ ਨੂੰ ਦੱਸਣਾ ਕੀਤਾ ਹੈ ਕਿ ਹੁਣ ਪਹਿਰਾ ਸਖਤ ਹੋ ਗਿਆ ਹੈ।
Low battery, please charge.
ਸਤਿਗੁਰਾਂ ਨੇ ਦੱਸਣਾ ਕੀਤਾ ਹੈ ਔਰੰਗਜ਼ੇਬ ਨੂੰ, ਜਹਾਂਗੀਰ ਨੂੰ, ਕਿ ਹੁਣ ਭਾਈ ਤੇਰੀ ਖੈਰ ਨਹੀਂ ਹੈ, ਆਪਣੀ ਸੁਰਤ ਨੂੰ ਸਾਫ਼ ਕਰ। ਤੇ ਇਹ ਸਾਰਾ ਕੁਝ ਸੰਗਤ ਜੀ ਦਿਨਾਂ ਵਿੱਚ ਹੋਇਆ ਹੈ। ਤੇ ਅੱਜ ਸੰਗਤ ਜੀ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਘਰਾਂ ਦੇ ਸੁੱਖ ਮਾਣਨ ਦੇ ਨਾਲ ਨਾਲ ਗ੍ਰੰਥ ਤੇ ਪੰਥ ਦੇ ਸਿਧਾਂਤ ਨੂੰ ਆਪਣੀ ਸੁਰਤ ਵਿੱਚ ਰੱਖਣਾ ਕਰੀਏ। ਤੇ ਜਿਸ ਤਰ੍ਹਾਂ ਸੰਗਤ ਜੀ ਆਪਾਂ ਬਚਨ ਕੀਤੇ ਨੇ ਕਿ ਰਾਜਾ ਕੋਈ ਵੀ ਹੋਵੇ ਡਰਪੋਕ ਬਹੁਤ ਹੁੰਦਾ ਹੈ, ਭਾਵੇਂ ਜਿੰਨੀ ਮਰਜ਼ੀ ਸ਼ਕਤੀ ਉਹਦੇ ਕੋਲ ਹੋਵੇ, ਕਿਉਂਕਿ ਸੱਚ ਦਾ ਸਾਹਮਣਾ ਕਰਨਾ ਸੂਰਜ ਨੂੰ ਵੇਖਣ ਦੇ ਬਰਾਬਰ ਹੁੰਦਾ ਹੈ। ਤੇ ਇਹਨੇ ਸੰਗਤ ਜੀ ਆਪਣੇ ਪੈਂਤੜੇ ਨੂੰ ਬਦਲਣਾ ਕੀਤਾ ਹੈ। ਟੈਕਸ ਮੰਗਣ ਦੀ ਗੱਲ ਨੂੰ ਬੰਦ ਕਰਕੇ ਸਤਿਗੁਰਾਂ ਨੂੰ ਕਹਿੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਲੰਬਾ ਸਮਾਂ ਇੱਥੇ ਰਹੋ ਤੇ ਸਾਡੇ ਬੇੜਿਆਂ ਨੂੰ ਪਾਰ ਕਰਨਾ ਕਰੋ। ਸਤਿਗੁਰ ਨੇ ਕਿਹਾ ਸਤ ਬਚਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਾ ਭੈ ਲਿਆ ਹੈ ਤੇ ਨਾ ਹੀ ਭੈ ਦਿੱਤਾ ਹੈ।